ਅੰਜਮਨ ਸਾਹਿਬ, ਅੱਜ ਪਹੁੰਚੇ ਹੋ ਇੱਥੇ ਅੱਜ ਗੇਮਾਂ ਕਰੋ।
ਟੂਰਨਾਮੈਂਟ ਕਰਾਇਆ ਜਾ ਰਿਹਾ।
ਇਹ ਕਬੱਡੀ ਦਾ ਟੂਰਨਾਮੈਂਟ ਹਰ ਸਾਲ, ਇਹ ਸੱਤਵਾਂ ਟੂਰਨਾਮੈਂਟ ਹੈ। ਬਹੁਤ ਵਧੀਆ ਟੂਰਨਾਮੈਂਟ ਸਾਡੇ ਸਰਪੰਚ ਸਾਹਿਬ ਗੁਰਜੰਟ ਸਿੰਘ ਭਲਵਾਨ ਹੋਣੀ, ਇਹਨਾਂ ਦੀ ਸਾਰੀ ਬਾਬਾ ਬੰਦਾ ਸਿੰਘ ਯਾਦਗਾਰੀ ਕਲੱਬ ਜਿਹੜੀ ਆ ਉਹ ਕਰਵਾਉਂਦੀ ਹੈ। ਔਰ ਬੜੇ ਵੱਡੇ ਵੱਡੇ ਖਿਡਾਰੀ ਤੁਸੀਂ ਦੇਖੇ ਹੋਣੇ, ਆਪਾਂ ਮਿਲੇ ਵੀ ਆ, ਟੌਪ ਦੇ ਜਿਹੜੇ ਭਲਵਾਨ ਆ ਉਹ ਆਉਂਦੇ ਆ। ਸਾਡੀ ਸਰਕਾਰ ਜਿਹੜੀ ਆ ਉਹ ਖੇਡਾਂ ਨੂੰ ਉਤਸ਼ਾਹ ਕਰਨ ਵਾਸਤੇ ਥਾਂ ਥਾਂ ਤੇ ਸਟੇਡੀਅਮ ਬਣਾ ਰਹੇ। ਆਪਾਂ ਨਾਲੇ ਹਲਕੇ 'ਚ ਵੀ ਪੈਂਤੀ ਸਟੇਡੀਅਮ ਬਣਾ ਰਹੇ। ਅਸੀਂ ਚਾਹੁੰਦੇ ਹਾਂ ਕਿ ਨੌਜਵਾਨ ਵੱਧ ਤੋਂ ਵੱਧ ਖੇਡਾਂ ਦੇ ਵਿੱਚ ਉਤਸ਼ਾਹ ਲੈਣ, ਨੌਜਵਾਨ ਵੱਧ ਤੋਂ ਵੱਧ ਹਿੱਸਾ ਲੈਣ, ਆਪਣੀ ਸਿਹਤ ਵਧੀਆ ਰੱਖਣ ਅਤੇ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣ। ਇਸ ਕਰਕੇ ਮੈਂ ਪ੍ਰਬੰਧਕਾਂ ਨੂੰ ਬਹੁਤ ਵਧਾਈ ਦਿੰਦਾ ਕਿ ਉਹ ਬਹੁਤ ਵਧੀਆ ਕੰਮ ਜਿਹੜਾ ਉਹ ਕਰ ਰਹੇ ਆ ਔਰ ਇਹ ਤੋਂ ਵਧੀਆ ਕੰਮ ਹੋਰ ਕੋਈ ਹੋ ਹੀ ਨਹੀਂ ਸਕਦਾ। ਜੇ ਆਪਾਂ ਨਸ਼ਿਆਂ ਤੋਂ ਬਚਣਾ, ਚੰਗੀ ਸਿਹਤ ਬਣਾਉਣੀ ਆ, ਚੰਗੇ ਅਫਸਰ ਬਣਨਾ, ਤੇ ਖੇਡਾਂ ਸਭ ਤੋਂ ਵੱਡਾ ਸਾਧਨ ਹੈ।
ਕਿੰਨਾ ਕੁ ਵਧੀਆ ਉਪਰਾਲਾ ਜਿਹੜਾ ਇਹ ਨੌਜਵਾਨ ਕਰ ਰਹੇ ਨੇ।
ਬਹੁਤ ਹੀ ਵਧੀਆ। ਮੈਂ ਸਮਝਦਾ ਇਹਨਾਂ ਚੋਂ ਕਈ ਬੰਦੇ ਅਫਸਰ ਬਣ ਜਾਣੇ ਆ, ਇਹ ਬੰਦੇ ਆਪਣੀ ਸਿਹਤ ਬਚਾ ਕੇ ਰੱਖਣਗੇ, ਇਹ ਵੀ ਬਹੁਤ ਵੱਡੀ ਇੱਕ ਗੱਲ ਹੈ। ਸੋ ਇਹ ਬੜਾ ਵੱਡਾ ਉਪਰਾਲਾ ਔਰ ਜਿਹੜੇ ਅਗਲੇ ਨੌਜਵਾਨ ਬੱਚੇ ਆ ਰਹੇ ਉਹਨਾਂ ਨੂੰ ਇੱਕ ਬਹੁਤ ਵੱਡਾ ਮੈਸੇਜ ਹੈ।
ਤੁਹਾਡੇ ਵੱਲੋਂ ਵੀ ਜਿਹੜੇ ਸਟੇਡੀਅਮ ਬਣਵਾਏ ਜਾ ਰਹੇ ਆ, ਪਿੰਡ ਪਿੰਡ 'ਚ ਬਣਾਏ ਜਾ ਰਹੇ ਆ, ਉਹਨਾਂ ਦਾ ਕਿੰਨਾ ਕੁ ਲਾਭ ਹੋਏਗਾ?
ਉਹ ਬੜਾ ਲਾਭ। ਅਸੀਂ ਪੈਂਤੀ ਪਹਿਲੇ ਬਣਾ ਦੇ, ਸੌ ਲਿਖ ਕੇ ਦਿੱਤਾ ਸੀਐਮ ਸਾਹਿਬ ਨੂੰ, ਪੈਂਤੀ ਜਿਹੜੇ ਮਨਜ਼ੂਰ ਹੋ ਕੇ ਆ ਗਏ, ਅਗਲੀ ਵਾਰ ਹੋ ਸਕਦਾ ਉਹ ਹੋਰ ਵੀ ਆ ਜਾਣ। ਸੋ ਮਤਲਬ ਜਿਹੜਾ ਪੈਂਤੀ ਸਟੇਡੀਅਮ ਜੇ ਬਣ ਗਏ ਇਲਾਕੇ ਦੇ ਵਿੱਚ, ਤੇ ਤੁਸੀਂ ਦੇਖਿਓ ਕਿੰਨੇ ਲੋਕ ਜਿਹੜੇ ਖੇਡਣਗੇ ਤੇ ਕਿੰਨਾ ਉਹਨਾਂ ਨੂੰ ਜਿਹੜਾ ਫਾਇਦਾ ਹੋਊਗਾ।
ਨੌਜਵਾਨਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ?
ਨੌਜਵਾਨਾਂ ਨੂੰ ਅਪੀਲ ਕਰਦੇ ਹਾਂ ਕਿ ਆਪਣੀ ਸਿਹਤ ਨੂੰ ਚੰਗਾ ਕਰਨ ਲਈ, ਆਪਣੇ ਭਵਿੱਖ ਨੂੰ ਚੰਗਾ ਕਰਨ ਲਈ ਚੰਗੀ ਐਜੂਕੇਸ਼ਨ ਲਓ ਤੇ ਚੰਗੇ ਖੇਡੋ, ਤਾਂ ਹੀ ਤੁਸੀਂ ਵਧੀਆ ਇਨਸਾਨ ਬਣ ਸਕਦੇ ਹੋ, ਤਾਂ ਹੀ ਤੁਹਾਡਾ ਚੰਗਾ ਭਵਿੱਖ ਬਣ ਸਕਦਾ।
ਅੱਜ ਟੂਰਨਾਮੈਂਟ ਕਰਵਾਇਆ ਗਿਆ ਵਾ, ਕੀ ਕਹਿਣਾ?
ਕੋਈ ਗੱਲ ਕੋਈ ਗੱਲ।
ਅਸੀਂ ਅੱਜ ਬਾਬਾ ਬੰਦਾ ਸਿੰਘ ਬਹਾਦਰ ਸਪੋਰਟਸ ਕਲੱਬ ਕਮੇਟੀ ਵੱਲੋਂ ਸੱਤਵਾਂ ਕਬੱਡੀ ਦਾ ਟੂਰਨਾਮੈਂਟ ਕਰਾਇਆ ਗਿਆ, ਜਿਹਦੇ ਵਿੱਚ ਚਾਰ ਟੀਮਾਂ ਪਹੁੰਚੀਆਂ ਤੇ ਉਹਦੇ ਭਾਗ ਲਏ। ਇੱਥੇ ਅਸੀਂ ਜੀ ਆਇਆਂ ਨੂੰ ਕਹਿੰਦੇ ਆ। ਸਾਡੇ ਐਮਐਲਏ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਵਿਸ਼ੇਸ਼ ਤੌਰ ਤੇ ਸਾਡੇ ਕੋਲ ਪਹੁੰਚੇ ਆ। ਅਸੀਂ ਉਹਨਾਂ ਦਾ ਵੱਧ ਤੋਂ ਵੱਧ ਜੀ ਆਇਆਂ ਕਰਦੇ ਹਾਂ ਤੇ ਇਹਨਾਂ ਦੇ ਨਾਲ ਜਿਹੜੇ ਤੇ ਸੱਜਣ ਆਏ, ਉਹਨਾਂ ਦਾ ਵੀ ਜੀ ਆਇਆਂ ਕਹਿੰਦੇ ਆ।
ਟੂਰਨਾਮੈਂਟ ਕਰਾਇਆ ਜਾ ਰਿਹਾ ਤੁਹਾਡੇ ਕਲੱਬ ਵੱਲੋਂ, ਕਿੰਨਵਾਂ ਟੂਰਨਾਮੈਂਟ, ਕੀ ਮਕਸਦ ਹੈ?
ਭਾਜੀ, ਸਾਡੇ ਬਾਬਾ ਬੰਦਾ ਸਿੰਘ ਬਹਾਦਰ ਸਪੋਰਟਸ ਕਲੱਬ ਸਰਾਏ ਸਾਡੇ ਕਲੱਬ ਦਾ ਨਾਮ ਹੈ ਜੀ, ਤੇ ਸਾਡਾ ਸੱਤਵਾਂ ਕਬੱਡੀ ਕੱਪ ਹੈ ਜੀ। ਇਹ ਸਾਡੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਹਰ ਸਾਲ ਸਾਨੂੰ ਬਹੁਤ ਵੱਡਾ ਸਹਿਯੋਗ ਦਿੰਦੇ ਆ ਕਬੱਡੀ ਕੱਪ ਤੇ, ਤੇ ਹਾਜ਼ਰੀ ਵੀ ਭਰਦੇ ਆ ਜੀ।
ਅੱਜ ਟਰੈਕਟਰ ਇੱਥੇ ਸਨਮਾਨਿਤ ਕੀਤਾ ਗਿਆ ਤੁਹਾਨੂੰ, ਟਰੈਕਟਰ ਸਾਹਿਬ ਅਹ, ਧਾਰੀਵਾਲ ਸਾਹਿਬ ਵੱਲੋਂ ਚਾਬੀਆਂ ਦਿੱਤੀਆਂ ਗਈਆਂ।
ਹਾਂਜੀ, ਇਹ ਸਾਡੇ ਬਾਬਾ ਬੁੱਢਾ ਰਮਦਾਸ ਕਬੱਡੀ ਕਲੱਬ ਨੇ ਸਾਂਝੇ ਤੌਰ ਤੇ ਸਾਰਿਆਂ ਪਲੇਅਰਾਂ ਨੇ, ਆਪਣੇ ਸੱਜਣਾ ਮਿੱਤਰਾਂ ਨੇ ਤੇ ਐਨ ਆਰ ਆਈ ਵੀਰਾਂ ਨੇ ਤੇ ਸਹਿਯੋਗ ਦੇ ਨਾਲ ਇਹ ਅੱਜ ਜੋ ਟਰੈਕਟਰ ਮੈਨੂੰ ਮਿਲਿਆ ਹੈ, ਸਾਡੇ ਕਲੱਬ ਵੱਲੋਂ ਮਿਲਿਆ ਗਿਆ ਜੀ ਤੇ ਐਨ ਆਰ ਆਈ ਵੀਰਾਂ ਵੱਲੋਂ।
ਟੂਰਨਾਮੈਂਟ ਕਿੰਨੇ ਕੁ ਮੰਨ ਲਓ ਨੌਜਵਾਨ ਲਈ ਸਹੀ ਨੇ ਜਿਹੜੇ ਕਰਾਏ?
ਨੌਜਵਾਨਾਂ ਦੀ ਟੂਰਨਾਮੈਂਟ ਜੀ ਬਹੁਤ ਜ਼ਰੂਰੀ ਆ। ਕੋਈ ਵੀ ਟੂਰਨਾਮੈਂਟ ਹੋਵੇ, ਕਬੱਡੀ ਕੱਪ ਆ, ਕ੍ਰਿਕਟ ਆ, ਫੁੱਟਬਾਲ, ਹਾਕੀ, ਕੋਈ ਵੀ ਟੂਰਨਾਮੈਂਟ ਜ਼ਰੂਰ ਹੋਣੇ ਚਾਹੀਦੇ ਜੀ।
ਨੌਜਵਾਨਾਂ ਨੂੰ ਕੀ ਅਪੀਲ ਕਰੋਗੇ?
ਨੌਜਵਾਨਾਂ ਨੂੰ ਕੀ ਅਪੀਲ ਕਰੋਗੇ?
ਨੌਜਵਾਨਾਂ ਨੂੰ ਇਹੋ ਅਪੀਲ ਆ ਵੀ ਨਸ਼ਿਆਂ ਨੂੰ ਤਿਆਗੋ ਤੇ ਆਪਣਾ ਕਿਸੇ ਵੀ ਗਰਾਊਂਡ ਵੱਲ, ਭਾਵੇਂ ਕ੍ਰਿਕਟ ਆ, ਹਾਕੀ ਆ, ਗਰਾਊਂਡਾਂ ਵੱਲ ਤੁਰੀਏ ਆਪਾਂ।
ਹੋਰ ਕਿਹੋ ਜਿਹੇ ਮਾਨ ਸਨਮਾਨ ਕੀਤੇ ਜਾਣਗੇ ਖਿਡਾਰੀਆਂ ਦੇ?
ਭਾਜੀ, ਮਾਨ ਸਨਮਾਨ ਫਸਟ ਸੈਕਿੰਡ ਵਧੀਆ ਪ੍ਰਾਈਜ਼ ਰੱਖੇ ਅਸੀਂ, ਹੋਰ ਵੀ ਬੜੇ ਪਲੇਅਰ ਆ ਜਿਨ੍ਹਾਂ ਦੇ ਅੱਜ ਸਨਮਾਨ ਕੀਤੇ ਜਾਣਗੇ।